पहाड़ी और ये पहाड़ी, ये हम हैं, ये हमारी गाड़ी है और हम पेपर देने आए हैं और ये हमारी पहाड़ी हो रही है। ਹਾਂਜੀ, ਤੇ ਹੁਣ ਢਾਬੇ ਤੇ ਆਏ ਸੀਗੇ, ਉਹ ਖਾ ਪੀ ਲਈਏ।
No, I don't think so. No, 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 no. It's never, ever, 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 ever gonna happen.
Wait ਬਹੁਤ ਕਰਨੀ ਪਈ ਕਿ ਨਹੀਂ? ਬਹੁਤ ਵੇਟ ਕਰਨੀ ਪਈ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਮੋਗੇ ਜਾ ਰਹੇ ਹਾਂ ਤੇ ਆਪਾਂ ਹੁਣ ਅਰਲੀ ਸਵੇਰੇ ਯਾਨੀ ਕਿ ਸਾਢੇ ਛੇ ਵਜੇ ਵੈਸੇ ਤੇ ਨਿਕਲੇ ਸੀਗੇ ਤੇ ਹੁਣ ਪੌਣੇ ਸੱਤ ਹੋ ਗਏ ਨੇ ਤੇ ਆਪਾਂ ਨਿਕਲ ਚੁੱਕੇ ਹਾਂ ਘਰੋਂ। ਤੇ ਮੇਰੇ ਹਿਸਾਬ ਨਾਲ ਇੱਕ ਘੰਟਾ ਤੇ ਇਕੱਤੀ ਮਿੰਟ ਦਾ ਸਫ਼ਰ ਹੈ, ਯਾਨੀ ਕਿ ਪਝੱਤਰ ਕਿਲੋਮੀਟਰ ਦਾ ਸਫ਼ਰ ਹੈ ਤੇ ਆਪਾਂ ਪਹੁੰਚ ਜਾਣਾ, ਠੀਕ ਹੈ ਨਾ? ਤੇ ਟਾਈਮ ਸਿਰ ਪਹੁੰਚ ਜਾਂਗੇ ਵੈਸੇ ਤਾਂ, ਬਸ ਇਹ ਆ ਵੀ ਲੋਕੇਸ਼ਨ ਲੱਭ ਜੇ ਜਿੱਥੇ ਅਸੀਂ ਜਾਣਾ ਜਲਦੀ ਜਲਦੀ, ਹੈ ਨਾ? ਵੈਸੇ ਤਾਂ ਵੈਸੇ ਤਾਂ ਲੋਕੇਸ਼ਨ ਹੈਗੀ ਹੈ ਸਾਡੇ ਕੋਲ, ਇੱਦਾਂ ਦੀ ਕੋਈ ਚੱਕਰ ਨਹੀਂ, ਪਰ ਕਈ ਵਾਰੀ ਹੋ ਜਾਂਦਾ ਨਾ, ਕਈ ਵਾਰੀ ਗੂਗਲ ਗਲਤ ਰਾਹ ਪਾ ਦਿੰਦਾ ਫਿਰ ਤਾਂ ਕਰਕੇ। ਤੇ ਅੱਜ ਹਾਂ ਤੇ ਅੱਜ ਸਪੈਸ਼ਲ ਗੱਲ ਇਹ ਆ ਵੀ ਮੰਮੀ ਵੀ ਨਾਲ ਆਏ ਆ ਤੇ ਨੰਨੂ ਵੀ ਨਾਲ ਆਈ ਆ ਪੇਪਰ ਦੇਣ ਵਾਸਤੇ। ਤੇ ਵਧੀਆ, ਯਾਨੀ ਕਿ ਵਧੀਆ ਐਕਸਪੀਰੀਅੰਸ ਹੋਣ ਵਾਲਾ ਅੱਜ। ਨੰਨੂ ਸਾਨੂੰ ਤੰਗ ਕਰਨ ਵਾਲੀ ਆ ਪੂਰਾ ਦਿਨ, ਕਿਉਂਕਿ ਅਸੀਂ ਅਸੀਂ ਵੀ ਅਸੀਂ ਦੋਨੇ ਜਣੇ ਹੁੰਦੇ ਸੀ ਨਾ ਤੇ ਅਸੀਂ ਮਤਲਬ ਔਖੇ ਹੋ ਜਾਂਦੇ ਸੀ ਨਾ। ਹੁਣ ਨੰਨੂ ਨਾਲ ਆ ਤੇ ਹੋਰ ਵੀ ਜ਼ਿਆਦਾ ਖਤਰਨਾਕ ਹੋਣ ਵਾਲਾ। ਇਹਨੇ ਤੰਗ ਕਰਨਾ ਸਾਨੂੰ, ਆਹ ਲੈ ਕੇ ਦੋ ਪਾਪਾ, ਉਹ ਲੈ ਕੇ ਦੋ, ਉਹ ਲੈ ਕੇ ਦੋ। ਤੇ ਚਲੋ ਕੋਈ ਗੱਲ ਨਹੀਂ। ਤੇ ਹਨੇਰਾ ਜਿਹਾ ਹਲੇ ਤਾਂ, ਆਹ ਦੇਖੋ ਸਾਹਮਣੇ ਥੋੜਾ ਥੋੜਾ ਹਨੇਰਾ ਹਲੇ, ਪ੍ਰੋਪਰ ਸੂਰਜ ਹਲੇ ਚੜਿਆ ਨਹੀਂ, ਲਾਈਟਾਂ ਲੂਟਾਂ ਜਗਦੀਆਂ ਪਈਆਂ ਗੱਡੀਆਂ ਦੀਆਂ। ਤੇ ਬਸ ਸਵੇਰੇ ਸਵੇਰੇ ਕਿੱਦਾਂ ਦਾ ਇੱਥੇ ਮਾਹੌਲ ਦੇਖਣ ਨੂੰ ਮਿਲ ਰਿਹਾ। ਹਾਂਜੀ, ਤੇ ਪਹਿਲਾਂ ਆਪਾਂ ਤੇਲ ਪਵਾਉਣ ਲੱਗੇ ਆ, ਦੇਖੋ। ਤੇ ਗੁਰਬਾਣੀ ਚੱਲ ਰਹੀ ਹੈ ਆਪਣੇ ਗੱਡੀ ਦੇ ਵਿੱਚ, ਕਿਉਂਕਿ ਸਵੇਰ ਦਾ ਸਮਾਂ ਤੇ ਗੁਰਬਾਣੀ ਚੱਲਦੀ ਹੁੰਦੀ ਸਵੇਰੇ ਸਵੇਰੇ। ਤੇ ਥੋੜੇ ਟਾਈਮ ਬਾਅਦ ਫਿਰ ਗਾਣੇ ਚੱਲਣਗੇ। ਤੇ ਫਿਲਹਾਲ ਹੁਣ ਆਪਾਂ ਤੇਲ ਪਵਾ ਚੁੱਕੇ ਹਾਂ ਤੇ ਗਾਂਹ ਵਧ ਰਹੇ ਹਾਂ। ਤੇ ਅਸੀਂ ਅੱਜ ਜਾ ਰਹੇ ਹਾਂ ਫਿਰੋਜ਼ਪੁਰ ਰੋਡ ਹੈ ਨਾ, ਫਿਰੋਜ਼ ਇੱਧਰੋਂ ਹੀ, ਸੱਚ ਮੋਗੇ ਸਾਰੇ ਇੱਧਰੋਂ ਹੀ ਜਾਂਦੇ ਨੇ ਤੇ ਮੇਨ ਰਾਹ ਸਾਨੂੰ ਇਹੀ ਪੈਂਦਾ, ਨੇੜੇ ਪੈਂਦਾ ਥੋੜਾ ਜਿਹਾ। ਨੇੜੇ ਤਾਂ ਕਾਹਦਾ, ਯਾਨੀ ਕਿ ਦੂਰ ਹੀ ਹੈ, ਪਰ ਇਹ ਹੈ ਵੀ ਇੱਧਰੋਂ ਰੋਡ ਬੜੇ ਸਾਫ਼ ਨੇ ਤੇ ਬੰਦਾ ਫਟਾਫਟ ਪਹੁੰਚ ਜਾਂਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਵੱਧ ਤੋਂ ਵੱਧ ਪੰਜਾਹ ਮਿੰਟ ਦਾ ਸਾਨੂੰ ਟਾਈਮ ਦੱਸ ਰਹੇ ਨੇ ਵੀ ਪੰਜਾਹ ਮਿੰਟ ਲੱਗਣਾ, ਗੂਗਲ ਦੱਸ ਰਿਹਾ। ਤੇ ਬਾਕੀ ਹੁਣ ਗੱਲਬਾਤ ਆਪਾਂ ਕਰਦੇ ਹਾਂ ਥੋੜਾ ਜਿਹਾ ਰੁਕ ਕੇ, ਥੋੜਾ ਜਿਹਾ ਹੋਰ ਚਾਨਣ ਜਿਹਾ ਹੋ ਜਾਏ ਨਾ, ਫਿਰ ਗੱਲਬਾਤ ਕਰਦੇ ਹਾਂ ਆਪਾਂ।
ਲਓ ਜੀ, ਪਹੁੰਚ ਗਏ ਹਾਂ ਮੋਗੇ ਤੇ ਆ ਸੋੜੇ ਜਿਹੇ ਬਾਜ਼ਾਰ ਦੇ ਵਿੱਚ ਸਕੂਲ ਹੈ ਤੇ ਬਹੁਤ ਗਲਤ ਜਗ੍ਹਾ ਤੇ ਯਾਰ ਹੈ ਨਾ ਸੈਂਟਰ ਆਇਆ ਐਤਕੀ ਯਾਰ। ਇੰਨਾ ਸੋੜਾ ਬਾਜ਼ਾਰ ਆ, ਗੱਡੀ ਲੱਗਣ ਨੂੰ ਜਗ੍ਹਾ ਹੈ ਨਹੀਂ, ਬੁਰਾ ਹਾਲ ਆ ਇੱਥੇ।
ਇੱਥੇ ਲਾ ਦੇਣੀ ਸੀ ਮੰਮੀ।
ਪਹੁੰਚ ਤੇ ਗਏ ਆ, ਉਹ ਸਾਹਮਣੇ ਸਮਾਰਟ ਸਕੂਲ ਹੈ, ਉਹ ਜਨਤਾ ਖੜੀ ਆ, ਉਹ ਦੇਖੋ।
ਮੰਮੀ ਤੂੰ ਇੱਥੇ ਪਿੱਛੇ ਲਾ ਦੇ, ਹੈਗੀ ਜਗ੍ਹਾ ਮੈਨੂੰ ਇੱਥੇ ਲਾ ਦੇ।
ਸਾਲਾ ਇੱਥੇ ਲਾਣੀ ਤਾਂ ਪੈਣੀ ਆ ਹੁਣ ਗੱਡੀ ਕਿਤੇ ਨਾ ਕਿਤੇ।
ਇਹ
ਹਾਂਜੀ, ਤੇ ਹੁਣ ਪਾਰਟੀਆਂ ਹੋਣ ਲੱਗੀਆਂ ਨੇ ਵਿੱਚ। ਆਹ ਦੇਖੋ ਕਾਕੇ, ਦਿਖਾਈ ਮਾੜਾ ਜਿਹਾ ਕੀ ਕੀ ਲਿਆਂਦਾ। ਓਏ ਓ ਛਿਪੜੀ, ਖਾਈ ਮਾੜਾ ਜਿਹਾ ਛਿਪਲੂ। ਆਹ ਦੇਖੋ, ਉਹ ਦੇਖੋ ਕਿੰਨੀਆਂ ਚੀਜ਼ਾਂ ਦੇਖਿਓ। पार्टी हो रही है पार्टी। ये हम हैं, ये हमारी गाड़ी है और हम पेपर देने आए हैं और ये हमारी पार्टी हो रही। <laughs> नन्नू बोली हमारी पार्टी हो रही है, है ना? <laughs>
ਮੰਮੀ ਉਹਨੂੰ ਕਹਿਣਾ ਫਿੱਕੀ ਬਣਾਉਂਦਾ ਸਾਗ।
ਓਹੋ, ਚੇਤਾ ਭੁੱਲ ਗਿਆ, ਫਿੱਕੀ ਬਣਵਾਣੀ ਸੀ ਨਾ ਤੁਹਾਡੀ। ਤੇ ਗੱਲ ਏਦਾਂ ਵੀ ਹੁਣ ਅਸੀਂ ਆਏ ਤਾਂ ਹੈਗੇ ਆ ਤੇ ਇੱਕ ਨਾ ਪੰਗਾ ਇੱਥੇ ਬੜਾ ਇੰਤਜ਼ਾਮ ਵਧੀਆ ਨਹੀਂ ਹੈਗਾ। ਇੱਕ ਤਾਂ ਸੋੜੀ ਤੁਹਾਨੂੰ ਪਹਿਲਾਂ ਹੀ ਦੱਸਿਆ ਜਗ੍ਹਾ ਬਹੁਤ ਬੇਕਾਰ ਹੈ, ਹੈ ਨਾ, ਬਾਜ਼ਾਰ ਹੈ ਤੇ ਤੁਹਾਨੂੰ ਉਸ ਹਿਸਾਬ ਨਾਲ ਫਿਰ ਤੁਹਾਨੂੰ ਪਤਾ ਸੋੜੀ ਜਗ੍ਹਾ, ਤੇ ਉੱਪਰੋਂ ਦੀ ਬਾਥਰੂਮ ਵਗੈਰਾ ਦਾ ਕੋਈ ਇੰਤਜ਼ਾਮ ਨਹੀਂ। ਅਸੀਂ ਸਿਵਲ ਹਸਪੀਟਲ ਜਾ ਕੇ ਆਏ ਹਾਂ, ਇੰਨਾ ਗੰਦਾ ਯਾਰ ਉੱਥੇ ਵਾਸ਼ਰੂਮ,
ਜਾ
ਬੜਾ ਬੁਰਾ ਹਾਲ ਹੈ।
ਓਏ ਹੋਏ। ਸਿਵਲ ਹਸਪੀਟਲ ਦਾ ਤੈਨੂੰ ਪਤਾ ਹੀ ਹੈ ਬੁਰਾ ਹਾਲ।
ਕਿੱਥੇ ਕੁ ਨੇ?
ਸਹੀ ਗੱਲ ਹੈ, ਇੰਨਾ ਗੰਦਾ ਵਾਸ਼ਰੂਮ ਸੀ ਨਾ ਉੱਥੇ ਦਾ, ਓਏ ਹੋਏ ਹੋਏ, ਐਂ ਲੱਗਦਾ ਸਦੀਆਂ ਤੋਂ ਸਾਲੀ ਸਫਾਈ ਨਹੀਂ ਹੋਈ। ਬਹੁਤ ਗੰਦਗੀ ਸੀਗੀ ਯਾਰ ਉੱਥੇ। ਇੱਧਰ ਦੇਖੀ ਲੈ
ਵੇਖ ਲੈ ਫਿਰ।
ਇਹਦੀ ਨੱਕ ਸਾਫ਼ ਕਰੋ, ਘੀਸੀ ਲੱਗੀ।
ਦੇਖਿਓ, ਕੱਲੀ ਮੱਲ ਮਾਰ ਕੇ ਬਹਿ ਗਈ ਸਾਰੀਆਂ ਚੀਜ਼ਾਂ। ਦੇਖਿਓ,
ਬਿਸਕੁਟ ਤੇ ਦੇ ਦੇ,
ਥੋੜੀ ਬਹੁਤੀ ਸ਼ਰਮ ਹੋਣੀ ਚਾਹੀਦੀ ਕਾਕੇ।
ਖੋਲ ਦੇ।
ਉਹ ਨੱਕ ਨੂੰ ਘੀਸੀ ਲੱਗੀ ਤੇਰੇ, ਨੱਕ ਤੇਰੇ ਨੂੰ ਘੀਸੀ ਲੱਗੀ ਹੋਈ ਏ।
ਤਾਂ ਹੀ ਉਹਨੂੰ ਮੈਂ ਨਾਲ ਨਹੀਂ ਆਖਦੀ ਲਿਆਉਣ।
ਐਵੇਂ ਯਾਰ ਜੱਬ ਪਾ ਲੈਣਾ ਸਾਰਾ ਦਿਨ ਹੁਣ।
ਹੋਰ
ਮੈਂ ਸੰਨੀ ਨੇ ਹੀ ਪਾਇਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ।
ਘਰੇ ਵਾਹਵਾ ਖੇਡਦੀ ਰਹਿਣਾ ਸੀ।
ਘਰੇ ਇਹਨੇ ਆਰਾਮ ਨਾਲ ਟਿਕਿਆ ਰਹਿਣਾ ਸੀ।
ਮੇਰੇ ਵੀ ਕੰਮ ਨਹੀਂ।
ਵੇਲਾ ਗਾਲਾਂ ਖਵਾ ਰਹੀ ਤੂੰ ਮੈਨੂੰ। ਉਹ ਛਿਪਲੀ ਪਿਪਲੀ। ਹਾਂਜੀ, ਤੇ ਹੁਣ ਅਸੀਂ ਮੋਗੇ ਸ਼ਹਿਰ 'ਚ ਘੁੰਮ ਰਹੇ ਹਾਂ ਤੇ ਸ਼ਹਿਰ ਤਾਂ ਚਲੋ ਠੀਕ ਹੈ, ਪਰ ਇੱਕ ਪ੍ਰੋਬਲਮ ਇੱਥੇ ਹੈ ਵੀ ਇੱਕ ਤਾਂ ਭੀੜ ਭੜੱਕਾ ਜਿਹਾ ਬਹੁਤ ਹੈ, ਠੀਕ ਹੈ। ਮਤਲਬ ਜਿਹੜੇ ਏਰੀਆ, ਬਾਕੀ ਪਤਾ ਨਹੀਂ ਖੁੱਲ੍ਹਾ ਵੀ ਹੋ ਸਕਦਾ ਆਲੇ ਦੁਆਲੇ ਹੋਰ ਏਰੀਆ, ਸਾਨੂੰ ਪਤਾ ਨਹੀਂ। ਮਤਲਬ ਅਸੀਂ ਕਾਫੀ ਜ਼ਿਆਦਾ ਏਰੀਆ ਗਾਹ ਚੁੱਕੇ, ਘੱਟੋ ਘੱਟ ਦਸ ਕਿਲੋਮੀਟਰ, ਤੇ ਸਾਨੂੰ ਢਾਬਾ ਨਹੀਂ ਪ੍ਰੋਪਰ ਮਿਲਿਆ ਹੈਗਾ ਇੱਥੇ, ਕੋਈ ਰੋਡ ਤੇ ਢਾਬਾ ਹੀ ਹੈ ਨਹੀਂ। ਪਹਿਲੀ ਗੱਲ ਤਾਂ ਹਾਂ ਪਹਿਲੀ ਗੱਲ ਤਾਂ ਰੋਡ ਹੀ ਟੂ ਲੇਨ ਹੈ, ਠੀਕ ਹੈ, ਵਨ ਵੇ ਆ ਹੈ, ਵਨ ਵੇ ਉੱਧਰ ਹੈ ਬਸ।
ਉਹ ਪਿੱਛੇ ਪਿੱਛੇ ਸੀਗੇ।
ਤੇ ਢਾਬਾ ਨਹੀਂ ਮਿਲਿਆ, ਹੁਣ ਬੜੇ ਅਸੀਂ ਪਰੇਸ਼ਾਨ ਹੋਏ ਪਏ ਹਾਂ, ਭੁੱਖ ਲੱਗੀ ਹੋਈ ਹੈ, ਠੀਕ ਹੈ, ਤੇ ਹੋਰ ਕੁਛ ਖਾਣ ਦਾ ਜੀਅ ਨਹੀਂ ਕਰਦਾ ਹੈਗਾ। ਸੋਚਦੇ ਆ ਵੀ ਰੋਟੀ ਪਾਣੀ ਖਾਈਏ, ਹੈ ਨਾ, ਤੇ ਢਾਬਾ ਕੋਈ ਮਿਲਦਾ ਪਿਆ ਨਹੀਂ ਹੈਗਾ। ਰੈਸਟੋਰੈਂਟ ਆ ਉਹਨਾਂ ਦਾ ਤੁਹਾਨੂੰ ਪਤਾ ਹੀ ਆ ਵੀ ਹਿਸਾਬ ਕਿਤਾਬ ਹੈ ਨਾ, ਤੇ ਢਾਬੇ ਤੁਹਾਨੂੰ ਪਤਾ ਚੱਲਦੇ ਰਹਿੰਦੇ ਆ, ਤਾਂ ਕਰੇ। ਆਹ ਬਲਦੇਵ ਦਾ ਢਾਬਾ ਆ ਗਿਆ,
ਇੱਥੇ ਰੁਕਣਾ।
ਇੱਥੇ ਹੀ ਰੋਕ ਲਾ।
ਇੱਥੇ ਹੀ ਰੋਕ ਲਾ ਯਾਰ।
ਥੋੜੀ ਹੈਗਾ।
ਹੂੰ ਕੁਛ ਹੈਗਾ ਵੀ ਹੈ ਕਿ ਨਹੀਂ?
ਖੁੱਲਾ ਹੈ। ਲੰਚ ਡਿਨਰ ਤੇ ਲਿਖਿਆ ਹੈ।
ਹਾਂ, ਐਦਾਂ ਦਾ ਹੀ ਮਿਲਣਾ।
ਸਾਫ ਸੁਥਰਾ ਹੀ ਹੈਗਾ।
ਜਾਂ ਪਤਾ ਕਰ ਆ ਫਿਰ ਕਿਧਰ ਜਾਵਾਂਗੇ ਉਹਨਾਂ ਦੇ।
ਓ ਯਾਰ, ਚੱਲ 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 ਚੱਲ, ਅੱਗੇ ਦੇਖ ਲੈਂਦੇ ਆ ਭਰਾਵਾ, ਇੱਥੇ ਤੇ ਮੁਸ਼ਕਲ ਹੀ ਲੱਗ ਰਿਹਾ ਕੰਮ।
ਉਹ ਇੱਕ ਅੱਗੇ ਉਹ ਵਾਲਾ ਤਾਂ ਨਹੀਂ ਹੈਗਾ ਉਹ।
ਹਾਂਜੀ, ਤੇ ਹੁਣ ਢਾਬੇ ਤੇ ਆਏ ਸੀਗੇ, ਉਹ ਖਾ ਪੀ ਲਈਏ। ਇਹ ਤੇ ਐਜੂਕੇਸ਼ਨ ਵਾਲਾ ਪ੍ਰੋਗਰਾਮ। ਆਹ ਢਾਬਾ ਹੈ, ਢਾਬੇ ਤੋਂ ਕੋਈ ਖਾ ਪੀ ਲਈਏ। ਇੱਧਰ ਫੋਨ ਆਇਆ ਹੋਇਆ ਮੰਮੀ ਨੂੰ, ਮੰਮੀ ਵੀ ਅੱਜ ਨਾਲ। ਤੇ ਉੱਧਰ ਦੇਖੋ ਸਾਡੀ ਡਰਾਈਵਰ। ਓਏ ਕਾਕੇ,
ਨਹੀਂ, ਅਸੀਂ ਸੀ ਚਾ- ਚਾਰੇ ਜਣੇ,
ਕੀ ਕਰ ਲਿਓ?
ਕੁਛ ਨਹੀਂ, ਚਲਾਉਂਦਾ ਪਿਆ ਗੱਡੀ।
ਨੰਨਾ ਸੀ ਨਾਲ।
ਨਾ ਪੰਗੇ ਲੈ ਆ। ਅੱਛਾ, ਕੀ ਖਾਣਾ ਕੀ ਹੈ?
ਹਾਂਜੀ।
ਨਾ ਨਾ ਛੇੜ, ਕੀ ਖਾਣਾ
ਸਪਰਿੰਗ ਨਹੀਂ, ਆ ਕਰੀਮ
ਉਹ ਤਾਂ ਘਰ ਨੇ।
ਹੈ?
ਰੋਲ, Cream roll.
ਹਾਂਜੀ।
ਚਾ ਯਾਰ, ਤੂੰ ਤੇ ਪੁੱਠੀ ਹੈ।
ਹਾਂ, ਠੀਕ ਹੈ, ਹਾਂ ਹਾਂ, ਮਿਲ ਗਈ, ਵਧੀਆ।
ਕਰੀਮ ਰੋਲ ਤੇ ਚਾਹ ਪੀਣੀ ਹੈ।
ਨੰਨੂ, ਅੱਗੇ ਨੂੰ ਹੋ, ਅੱਗੇ ਨੂੰ ਉਧਰ ਹੋ।
ਅੱਛਾ ਚੱਲ ਠੀਕ ਹੈ।
ਹਾਂ।
ਓਏ ਆਪਾਂ ਛਕ ਲਏ ਪਰੌਂਠੇ ਪਰੌਂਠੇ ਤੇ ਮੰਮੀ ਰਹਿ ਗਏ ਬਸ। ਮੰਮੀ ਖਾ ਰਹੇ ਆ ਲੱਸੀ ਨਾਲ ਪਰੌਂਠੇ ਨਾਲ ਦਹੀਂ, ਤੇ ਹੁਣ ਚਾਹ ਪੀਣੀ ਹੈ। ਹੈਂ ਮਨੀ, ਤੂੰ ਤਾਂ ਨਹੀਂ ਪੀਣੀ ਹੈ ਨਾ?
ਨਾ, ਮੰਮੀ ਕੋਲ ਲੈ ਲੈਣੀ ਥੋੜੀ।
ਕਾਕੇ ਨੇ ਛੋਲੇ ਭਟੂਰੇ ਖਾਣੇ ਸੀ ਪਰ ਇੱਥੋਂ ਮਿਲੇ ਨਹੀਂ, ਅੱਗਿਓਂ ਲੈ ਕੇ ਦੇਵਾਂਗੇ। ਠੀਕ ਹੈ, ਅੱਗਿਓਂ ਲੈ ਕੇ ਦਿੰਨੇ ਆ।
ਰੋਣਾ ਨਹੀਂ ਹੈਗਾ, ਰੋਣਾ ਨਹੀਂ ਹੈਗਾ। ਆ ਚੁੰਨੂ ਦਾ ਫੋਨ ਆਉਂਦਾ ਪਿਆ।
ਲੋ ਤੈਨੂੰ ਵਧੀਆ ਚੀਜ਼ ਲੈ ਕੇ ਦਿੰਨਾ ਤੈਨੂੰ ਜੀ।
ਚੁੰਨੂ ਦਾ ਫੋਨ ਆ ਰਿਹਾ।
ਤੇ ਹੁਣ ਅਸੀਂ ਆਏ ਆ ਪਾਰਕ ਦੇ ਵਿੱਚ ਨੰਨੂ ਨੂੰ ਲੈ ਕੇ, ਤੇ ਮੰਮੀ ਹੁਣੀ ਹੁਣ ਇੱਥੇ ਹੀ ਬਹਿਣਗੇ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਪੇਪਰ ਖਤਮ ਹੋ ਜਾਏਗਾ ਤੇ ਫੇਰ ਅਸੀਂ ਮਨਪ੍ਰੀਤ ਨੂੰ ਲੈ ਆਵਾਂਗੇ, ਠੀਕ ਹੈ। ਇੱਧਰ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਬੀਬੀ ਕਾਹਨ ਕੌਰ Moga, ਤੇ ਇੱਥੇ ਵੀ ਆਪਾਂ ਜ਼ਰੂਰ ਜਾਵਾਂਗੇ, ਠੀਕ ਹੈ, ਤੁਹਾਨੂੰ ਦਰਸ਼ਨ ਕਰਾਵਾਂਗੇ ਜ਼ਰੂਰ। ਤੇ ਪਹਿਲਾਂ ਫਿਲਹਾਲ ਆਪਾਂ ਪਾਰਕ ਵੱਲ ਨੂੰ ਜਾਈਏ, ਤੇ ਘੰਟਾ ਕੁ ਰਹਿ ਗਿਆ ਪੇਪਰ ਇੱਕ ਵਾਰ ਇੱਕ ਖਤਮ ਹੋਣ ਨੂੰ, ਫਿਰ ਦੂਜਾ ਪੇਪਰ ਉਸ ਤੋਂ ਬਾਅਦ ਫਿਰ ਉਹ ਹੋਏਗਾ, ਤੇ ਫਿਰ ਆਪਾਂ ਘੁੰਮਾ ਫਿਰਾਂਗੇ ਥੋੜ੍ਹਾ ਜਿਹਾ ਇੱਥੇ ਗੁਰਦੁਆਰੇ ਦਰਸ਼ਨ ਕਰਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਫਿਲਹਾਲ ਆਪਾਂ ਪਾਰਕ ਜਾ ਰਹੇ ਹਾਂ ਨੰਨੂ ਨੂੰ ਖਿਡਾਉਣ ਵਾਸਤੇ, ਨਾਲੇ ਉੱਥੇ ਬਹਿਣ ਨੂੰ ਜਗ੍ਹਾ ਹੈਗੀ ਹੈ, ਮੰਮੀ ਬਹਿ ਜਾਣਗੇ। ਲਓ ਜੀ, ਹੋ ਗਿਆ ਖੇਡ ਸ਼ੁਰੂ। ਇੱਧਰ ਭੂੰ ਭੂੰ ਲੈਣਾ ਕਹਿੰਦੀ, ਆਹ ਦੇਖ ਲਓ ਬਾਈ, ਇਹਨੂੰ ਤਾਂ ਹੀ ਨਾਲ ਲੈ ਕੇ ਆਏ ਸੀ, ਇਹਨੂੰ ਸਮਾਨ ਲੈ ਲੈ ਕੇ ਦਿਓ। ਓ ਹੈਲੋ ਸ਼ਿਬੜੀ, ਦੇਖਿਓ
ਕਿੰਨੇ ਦਾ? ਦੇ ਵੇਖ ਚੰਗਾ ਜਿਹਾ ਕੋਈ।
ਜਿਹੜਾ ਸਹੀ ਵੱਜਦਾ, ਖਰਾਬ ਨਾ ਹੋ ਜਾਏ।
ਨਹੀਂ ਨਹੀਂ, ਵਧੀਆ ਹੈ।
ਇਹਨੂੰ ਦੇਖੋ ਇਹ ਵਜਾ ਕੇ
ਮਰ
ਇਹ ਦੁਬਾਰਾ ਮਾਰੀ।
ਉੱਪਰ ਨੂੰ ਕਰਕੇ, ਉੱਪਰ ਨੂੰ ਕਰਕੇ।
ਸਾਰੇ ਨਿਆਣਿਆਂ ਨੇ ਇੱਥੇ ਹੀ ਕੰਜਰਖਾਨਾ ਪਾਣਾ।
ਹੋਰ ਇਹੀ ਰੋਲਾ ਪਾ ਦੇਣਾ।
ਹੈ।
ਇਹ ਗੁਰਦੁਆਰਾ ਹੈ, ਇੱਥੇ ਸਾਰਾ ਪ੍ਰੋਗਰਾਮ ਹੈ।
ਹਾਂ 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 ਚੱਲਦੇ ਆ ਉੱਥੇ, ਆਪਾਂ ਦਿਖਾਉਂਦੇ ਆ।
ਮੈਂ ਮਨਪ੍ਰੀਤ ਆਉਂਦੀ ਨਾ।
ਆ ਹਾਂਜੀ, ਤੇ ਆ ਗਏ ਆ ਪਾਰਕ 'ਚ ਤੇ ਆਹ ਦੇਖੋ ਕਿੰਨੀ ਸੋਹਣੀ ਗੱਲਬਾਤ, ਵਾਹ, ਊੜਾ ਐੜਾ ਈੜੀ ਸੱਸਾ, ਬਹੁਤ ਵਧੀਆ। ਤੇ ਇੱਧਰ ਝੂਲੇ ਜਵਾਕਾਂ ਦੇ। ਨੰਨੂ ਉਹ ਗਈ। ਹੈਲੋ, ਇੱਧਰ ਆ, ਇੱਥੇ ਆ ਜਾ। ਮਜ਼ਾ ਆਇਆ? ਸੱਟ ਤੇ ਲੱਗੀ? ਅੱਛਾ, ਚੱਲ ਉੱਧਰ ਆ ਜਾ, ਉੱਧਰ ਲੈਨੇ ਆ ਝੂਟੇ। ਓਏ ਨੰਨੂ ਬਸ ਚੱਲ।
ਦੂਜਾ ਹੱਥ ਨਾਲ ਵੀ ਅੱਗੇ ਫੜ। ਹਾਂ, ਦੂਜਾ ਹੱਥ ਅੱਗੇ ਕਰ। ਯਾ ਯਾ।
ਓਏ ਆਹ ਦੇਖ ਲੱਗੇ ਸੀ। ਬਸ ਨੰਨੂ ਉੱਧਰ ਦੇਖ, ਮਜ਼ਾ ਆ ਰਿਹਾ ਆ ਵੀ? ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ, ਬਚਪਨ ਹੀ ਯਾਦ ਆ ਗਿਆ ਯਾਰ। ਏਦਾਂ ਝੂਟੇ ਲੈਂਦੇ ਹੁੰਦੇ ਸੀ ਅਸੀਂ। ਹੋਰ ਉਸ ਟਾਈਮ ਪਾਰਕਾਂ ਹੁੰਦੀਆਂ ਨਹੀਂ ਸੀ ਵੈਸੇ, ਕਿਸ਼ਤੀਆਂ ਕੁਸ਼ਤੀਆਂ ਹੁੰਦੀਆਂ ਸੀਗੀਆਂ, ਦੂਜਾ ਹੁੰਦਾ ਸੀ। ਹਾਂਜੀ, ਤੇ ਆਹ ਦੇਖੋ Moga 'ਚ ਹੱਲੇ ਵੀ ਪੀਲੇ Bhoond ਚੱਲਦੇ ਨੇ। ਆਹ ਦੇਖੋ, ਕਿਆ ਬਾਤ ਹੈ। ਆਹ ਦੇਖੋ ਹੋਰ ਆ ਗਿਆ, ਮੈਂ ਦਿਖਾਣਾ ਤੁਹਾਨੂੰ।
ਉਹਦੇ ਆ ਗਿਆ
ਇਹ ਆਹ ਦੇਖੋ, ਕਿਆ ਬਾਤ ਹੈ।
Moga ਤੋਂ ਕੱਲੂ ਕਾਲਾ।
ਆਹ ਦੇਖੋ ਪੀਲੇ Bhoond ਚੱਲਦੇ ਨੇ ਵੀ, ਕਿਆ ਬਾਤ ਹੈ। ਹੈਂ, ਕਮਾਲ ਹੋ ਗਈ ਮੰਨੀ।
ਹੋਰ ਤੇ ਪੀਲੇ ਕੀ ਚਿੱਟੇ ਕੀ ਸਭ ਚੱਲਦੇ ਨੇ।
ਹੋਰ ਪੀਲੇ ਪੂਲੇ ਸਾਰੇ ਚੱਲਦੇ ਨੇ ਇੱਥੇ ਯਾਰ Moga ਦੇ ਵਿੱਚ, ਕਮਾਲ ਹੈ। ਤੇ ਹੁਣ ਗੱਲ ਏਦਾਂ ਵੀ ਅਸੀਂ ਮਨ ਮੰਮੀ ਨੂੰ ਤੇ ਨੰਨੂ ਨੂੰ ਅਸੀਂ ਪਾਰਕ 'ਚ ਛੱਡ ਆਏ ਆ ਤੇ ਅਸੀਂ ਹੁਣ ਆਏ ਆ ਮਨਪ੍ਰੀਤ ਨੂੰ ਲੈਣ ਵਾਸਤੇ, ਤੇ ਕਿਉਂਕਿ ਉਹਦਾ ਇੱਕ ਪੇਪਰ ਖਤਮ ਹੋ ਜਾਣਾ ਹਨਾ, ਤੇ ਫਿਰ ਉਹਨੂੰ ਲੈ ਕੇ ਆਪਾਂ ਖਾਣਾ ਖੁਣਾ ਖਵਾ ਕੇ ਤੇ ਫਿਰ ਪਾਰਕ 'ਚ ਚੱਲਾਂਗੇ ਵੈਸੇ, ਤੇ ਉਸ ਤੋਂ ਬਾਅਦ ਫਿਰ ਉਹਨੂੰ ਦੁਬਾਰਾ ਛੱਡ ਦਾਂਗੇ। ਫਾਟਕ ਲੱਗਾ ਹੋਇਆ, ਓ ਨੋ, ਫਾਟਕ ਲੱਗਾ ਹੋਇਆ ਯਾਰ, ਇਹ ਤੇ ਪੰਗਾ ਪੈ ਜਾਣਾ, ਮਨਪ੍ਰੀਤ ਨੇ ਰੋਣ ਲੱਗ ਜਾਣਾ ਯਾਰ ਨਾ ਦਿਖੇ ਤਾਂ।
ਜਦੋਂ ਥੋੜਾ ਟਾਈਮ ਤੁਰ ਕੇ ਚੱਲ ਜਾਣਾ ਫਿਰ।
ਹਾਂ, ਤੁਰ ਕੇ ਨੇੜੇ ਨਹੀਂ ਹੈਗਾ, ਬਹੁਤ ਦੂਰ ਹੈ। ਆਹੋ। ਹਾਂਜੀ, ਤੇ ਮਨਪ੍ਰੀਤ ਕੌਰ ਜੀ ਪੇਪਰ ਪਾ ਕੇ ਆ ਚੁੱਕੇ ਨੇ ਤੇ ਅਸੀਂ ਹੁਣ ਜਾ ਰਹੇ ਹਾਂ ਇਹਨਾਂ ਨੂੰ ਭਟੂਰੇ ਛੋਲੇ ਖਵਾਉਣ ਵਾਸਤੇ ਜਾਂ ਕੁਝ ਹੋਰ ਖਵਾਉਣ ਵਾਸਤੇ।
ਚਟੂਰੇ ਬੋਲੇ।
ਦੇਖਦੇ ਹਾਂ ਭਟੂਰੇ ਪੋਲੇ ਖਾਂਦੀ ਜਾਂ ਕੀ ਖਾਂਦੀ ਹੈ। ਤੇ ਇੱਕ ਗੱਲ ਅੱਜ ਮੰਨੀ ਨੇ ਬੜੀ ਤਗੜੀ ਗੱਲ ਕੀਤੀ ਵੀ ਮੰਨੀ ਨੇ ਨਾ ਪਹਿਲਾਂ ਹੀ, ਕਿਉਂਕਿ ਰਸ਼ ਬਹੁਤ ਜ਼ਿਆਦਾ, ਮੈਂ ਤੁਹਾਨੂੰ ਦਿਖਾਈ ਦਿੰਦਾ, ਆਹ ਦੇਖੋ ਗੱਡੀਆਂ ਲਾਈਨਾਂ ਲੱਗੀਆਂ ਹੋਈਆਂ, ਤੇ ਮੰਨੀ ਨੇ ਬਹੁਤ ਤਗੜਾ ਡਿਸੀਜਨ ਲਿਆ, ਮੈਨੂੰ ਤੁਰ ਕੇ ਭੇਜਤਾ ਤੇ ਮੈਂ ਤੁਰ ਕੇ ਆ ਗਿਆ ਉੱਥੋਂ ਤੱਕ ਹੈ ਨਾ ਸਕੂਲ ਤੱਕ। ਤੇ ਉਸ ਤੋਂ ਬਾਅਦ ਮਨਪ੍ਰੀਤ ਨੂੰ ਮੈਂ ਥੋੜ੍ਹਾ ਜਿਹਾ ਤੋਰ ਕੇ ਲਿਆ ਤੇ ਉੱਥੇ ਮੋੜ ਸੀਗਾ ਤੇ ਉੱਥੋਂ ਅਸੀਂ ਮੁੜ ਗਏ। ਨਜ਼ਾਰਾ ਆ ਗਿਆ ਯਾਰ, ਸਹੀ ਗੱਲ ਹੈ, ਬਹੁਤ ਵਧੀਆ ਡਿਸੀਜਨ ਸੀ ਤੇਰਾ, ਸੱਚੀ ਗੱਲ ਹੈ।
ਹਾਂਜੀ, ਤੇ ਹੁਣ ਅਸੀਂ ਆਏ ਸੀ ਭਟੂਰੇ ਛੋਲੇ ਖਾਣ ਵਾਸਤੇ, ਮੈਂ ਤੇ ਮਨਪ੍ਰੀਤ, ਤੇ ਮੰਨੀ ਹੋਣੀ ਪਾਰਕ 'ਚ ਵੇਟ ਕਰ ਰਹੇ, ਉਹਨਾਂ ਲਈ ਪੈਕ ਕਰਾ ਕੇ ਲੈ ਜਾਣੇ ਆਪਾਂ। ਤੇ ਆਪਾਂ ਹੁਣ ਤੇ ਟਾਈਮ ਵਾਹਵਾ ਲੱਗ ਗਿਆ ਵੈਸੇ ਇੱਥੇ ਨਾ, ਸਾਨੂੰ ਵੇਟ ਬਹੁਤ ਕਰਨੀ ਪਈ ਕਿ ਨਹੀਂ? ਬਹੁਤ ਵੇਟ ਕਰਨੀ ਪਈ ਯਾਰ। ਚੱਲ ਕੋਈ ਗੱਲ ਨਹੀਂ। ਆ ਭਟੂਰੇ ਬਹੁਤ ਵੱਡੇ ਵੱਡੇ ਆ ਵੈਸੇ, ਹੈ ਨਾ? ਪਤਾ ਨਹੀਂ ਮਨਪ੍ਰੀਤ ਤੋਂ ਖਾਦੇ ਜਾਣੇ ਕਿ ਨਹੀਂ।
ਰਸ਼ ਬਹੁਤ ਹੈ।
ਹਾਂ, ਰਸ਼ ਜ਼ਿਆਦਾ ਹੈ। ਕੋਈ ਹਾਂਜੀ, ਤੇ ਫਾਈਨਲੀ ਆਪਾਂ ਪਾਰਕ ਦੇ ਵਿੱਚ ਆ ਚੁੱਕੇ ਹਾਂ ਤੇ ਨੰਨੂ ਤੇ ਮੰਮੀ ਵਾਸਤੇ ਲੈ ਕੇ ਆਏ ਆ ਭਟੂਰੇ ਛੋਲੇ। ਆ ਦੇਖੋ,
ਮੈਨੂੰ ਭੁੱਖ ਲੱਗੀ।
ਭੁੱਖ ਲੱਗੀ ਸੀ। ਤੇ ਆ ਸਬਜ਼ੀ ਹੈ ਤਿੰਨ ਤਰ੍ਹਾਂ ਦੀ ਮੰਮੀ, ਆ ਸ਼ਾਹੀ ਪਨੀਰ ਵਰਗਾ ਇਹ।
ਪਾਲਕ ਪਨੀਰ ਹੈ।
ਪਾਲਕ ਪਨੀਰ ਹੈ ਸ਼ਾਇਦ।
ਛੋਟਾ ਕਰਾਈਏ।
ਪੁੱਤਰ ਰੁਕ ਜਾ, ਇਹ ਸਬਜ਼ੀ ਤੇ ਕਰ ਲੈਂਦੇ।
ਸ਼ਾਹੀ ਪਨੀਰ ਕਹੀ ਜਾਂਦਾ, ਪਾਲਕ ਪਨੀਰ ਹੈ, ਪਾਲਕ ਪਨੀਰ ਕਹਿਣਾ ਸੀਗਾ।
ਛੋਟੀ ਕਰਾ।
ਤੇ ਬਾਬੂ ਆਰਾਮ ਨਾਲ, ਆਰਾਮ ਨਾਲ ਬੇਟਾ,
ਐ ਪੁੱਤਰ, ਬ- ਗਲੇ 'ਚ ਫਸ ਜਾਣਾ, ਛੋਟਾ ਛੋਟਾ ਖਾ।
ਛੋਟਾ ਛੋਟਾ ਆ ਦੇਖੋ, ਲੈ ਕਾਕੇ ਆਰਾਮ ਸੇ। ਤਿੰਨ ਤਰ੍ਹਾਂ ਦੀ ਸਬਜ਼ੀ ਹੈ ਮੰਮੀ, ਛੋਲੇ ਹੈ, ਆ ਹੈ
ਰੱਖਦਾ ਵਿੱਚੇ ਹੀ। ਅੰਨੀ ਵੀ ਹੋਣੀ।
ਤੇ ਇੱਕ ਸਬਜ਼ੀ ਹੋਰ ਹੈ ਮੰਨੀ ਯਾਰ, ਤੂੰ ਦੋਨੇ ਦੋ ਲੈਣ।
ਚੱਲ ਕੋਈ ਨਹੀਂ, ਹੁਣ ਮੈਂ ਇੰਨੀ ਤੇ ਮੰਮੀ ਨੂੰ ਸਾਂਭ ਨਹੀਂ ਹੋਣੀ।
ਘਰੇ ਲੈ ਜੀ।
ਛੋਲੇ ਛੋਲੇ ਨਹੀਂ ਲਿਆਂਦੇ? ਛੋਲੇ
ਲਿਆ ਲਿਆ, ਛੋਲੇ ਹੀ ਆ।
ਇਹ ਛੋਲੇ ਹੀ।
ਛੋਲੇ ਨੇ, ਚਲੋ ਠੀਕ ਹੈ, ਖਾਓ ਫਿਰ।
ਇੱਕ ਆਲੂ ਹੀ ਇਕੱਲੇ।
ਅੱਛਾ, ਨੂੰ ਸਾਡਾ ਸਵੇਰ ਦਾ ਲੱਗੇ ਭਟੂਰੇ ਛੋਲੇ, ਭਟੂਰੇ ਛੋਲੇ।
ਇਹਦੇ ਉੱਪਰ ਰੱਖ ਲੈ ਇਹਨੂੰ ਭਟੂਰਾ।
ਅਰੇ ਖਾਦਾ ਇੱਕੋ ਹੀ ਜਾਣਾ, ਇੱਕ ਇੱਕ ਹੀ ਖਾਦਾ ਜਾਣਾ, ਇਹ ਭਾਰਾ ਬਹੁਤ ਹੈ।
ਆਰਾਮ ਨਾਲ, ਮਿੱਟੀ ਮਿੱਟੀ ਤੋਂ ਹੱਥ ਵੀ ਨੀ ਧੋਤੇ ਹਜੇ ਪੁੱਤਰ।
ਤੂੰ ਤੇ ਹੱਥ ਵੀ ਨੀ ਧੋਤੇ ਬੇਟਾ।
ਮੈਂ ਤਾਂ ਪੂਰਾ ਹੀ ਖਤਮ ਕਰ ਜਾਂਦੀ।
ਐਵੇਂ ਸਾਰਾ ਘਾਹ ਲੱਗ ਗਿਆ ਇਹਨੂੰ।
ਕਹਿੰਦੀ ਕਿੰਨੀ ਕਿਊਟ ਹੈ।
ਅੱਛਾ, ਕੁੜੀਆਂ ਸੀ ਕਹਿੰਦੀਆਂ ਸੀ ਨੰਨੂ ਨੂੰ ਹੈਂ? ਅੱਛਾ ਜੀ, ਅੱਛਾ ਅੱਛਾ, ਵਾਹ।
ਬਹੁਤ ਕਿਊਟ। ਪਿਆਰ ਕਰਦੀਆਂ ਸੀ ਫਿਰ।
ਇੰਨਾ ਰਸ਼ ਸੀਗਾ, ਮੈਂ ਮਸੀ ਤੁਰ ਕੇ ਗਿਆ, ਫੇਰ ਤੁਰ ਕੇ ਆਇਆ, ਫੇਰ ਤੁਰ ਕੇ ਗਿਆ, ਬੁਰਾ।
ਪਾਏ ਪੋਸ਼ਣ ਪਾ, ਉਹਨਾਂ ਨਾਲ ਖੇਡਦੀ ਰਹੀ।
ਹਾਂ,
ਉਹ ਫਿਰ ਵੱਡੀਆਂ ਸੀ ਨਾ ਤੇ ਇਹਦਾ ਪੋਸ਼ਣ ਛੋਟਾ ਸੀ, ਇੰਨੀ ਟੇਢਾ, ਉਹ ਫਿਰ ਵੱਜ ਜਾਂਦੀਆਂ ਸੀ ਵਿੱਚ।
ਅੱਛਾ, ਟਿੰਡ ਜਿਹਾ ਖੇਡਦੀ ਰਹੀ ਹੈ, ਪਰ ਦਿਲ ਲੱਗ ਗਿਆ ਨਾ ਇਹਦਾ ਅੱਜ।
ਚੱਲ ਰੌਣਕ ਲੱਗੀ।
ਘਰੇ ਇਹਦਾ ਦਿਲ ਨਹੀਂ ਸੀ ਲੱਗਣਾ ਹੈਗਾ।
ਨਹੀਂ ਦਿਲ ਤੇ ਲੱਗਾ।
ਨਹੀਂ ਲੱਗਦਾ ਜਾਣਾ, ਪਰ ਅੱਗੇ ਤੈਨੂੰ ਪਤਾ ਹੁੰਦਾ ਨਾ ਵੀ ਉਹ ਕੰਮ ਤੇ ਗਏ ਨੇ, ਹੁਣ ਇਹਨੂੰ ਪਤਾ ਵੀ ਉੱਥੇ ਗਏ ਨੇ ਤੇ।
ਸਵਾਦ ਹੈ। ਇਹ ਖਾ ਪੁੱਤਰ, ਇਹ ਬੜੀ ਸਵਾਦ ਹੈ।
ਹਾਂ, ਇਹ ਖਾ, ਇਹ ਬਹੁਤ ਸਵਾਦ ਹੈ, ਬਹੁਤ ਟੇਸਟੀ ਇਹਨਾਂ ਨੂੰ ਪਾਲਕ ਪਨੀਰ।
ਓਏ ਐਦਾਂ ਨਹੀਂ, ਸਬਜ਼ੀ ਨੇ।
ਸਬਜ਼ੀ ਨਾ ਖਾ ਬੇਟਾ, ਕੀ ਕਰ ਰਿਹਾ? ਹਾਂਜੀ, ਤੇ ਹੁਣ ਸ਼ਾਮ ਦੇ ਵੱਜ ਚੁੱਕੇ ਨੇ ਚਾਰ ਤੇ ਸਾਨੂੰ ਇੱਥੇ ਸੁੱਤਿਆਂ ਨੂੰ ਗੱਡੀ ਦੇ ਵਿੱਚ ਇੱਕ ਘੰਟਾ ਹੋ ਗਿਆ। ਤੇ ਹੁਣ ਮੰਮੀ ਹੁਣੀ ਤੇ ਸੌਂ ਗਏ, ਨੰਨੂ ਵੀ ਸੁੱਤੀ ਪਈ ਆ ਤੇ ਮੈਂ ਤੇ ਮੰਨੀ ਹੁਣ ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ, ਨਾਲੇ ਥੋੜੀ ਵੀਡੀਓ ਬਣਾ ਦਈਏ ਨਾ, ਤੁਹਾਨੂੰ ਵੀ ਦਿਖਾ ਦਈਏ। ਠੀਕ ਹੈ ਜੀ। ਤੇ ਬਸ ਪੰਜ ਵਜੇ ਤੱਕ ਪੇਪਰ ਹੈ, ਪੰਜ ਵਜੇ ਪੇਪਰ ਖਤਮ ਹੋ ਜਾਣਾ ਤੇ ਫੇਰ ਆਪਾਂ ਵਾਪਸ ਚੱਲਾਂਗੇ। ਠੀਕ ਹੈ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਬੀਬੀ ਕਾਹਨ ਕੌਰ Moga, ਤੇ ਇਹਦੇ ਸਾਹਮਣੇ ਪਾਰਕ ਹੈ। ਇਹ ਬਹੁਤ ਵਧੀਆ ਏਰੀਆ, ਯਾਨੀ ਕਿ ਆਹ ਇੰਨਾ ਕੁ ਏਰੀਆ ਵਧੀਆ, ਬਾਕੀ ਤਾਂ ਭੀੜ ਭੜੱਕਾ ਜਿਹਾ ਹੀ ਹੈ। ਠੀਕ ਹੈ, ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ। ਮੰਨੀ ਨੇ ਵੀ ਸੌਂ ਲਿਆ।
ਭੀੜਾ ਇਲਾਕਾ, ਗੱਡੀ ਵਾਲਾ ਇਲਾਕਾ ਨਹੀਂ ਹੈਗਾ ਇਹ। ਜੀ ਗੁਰਦੁਆਰਾ ਸਾਹਿਬ ਹੈ, ਪਾਰਕਿੰਗ ਕਿੰਨੀ ਵੱਡੀ ਹੈ।
ਹੈ ਨਾ।
ਨਹੀਂ, ਕੀ ਕਹਿਣਾ ਤੂੰ ਮੰਨੀ?
ਮੈਂ ਮੌਸਮ ਵੀ ਗਰਮੀ ਗਰਮੀ ਜੀ ਹੈ।
ਹਾਂ ਯਾਰ, ਗਰਮੀ ਹੈ ਥੋੜੀ ਜੀ। ਤੇ ਗੁਰਦੁਆਰਾ ਸਾਹਿਬ ਚੱਲਦੇ ਆ, ਪਹਿਲਾਂ ਥੋੜਾ ਜਿਹਾ ਮੂੰਹ ਮਾਂ ਧੋ ਲਈਏ।
ਰਿਸ਼ਤੇ ਜ਼ਿਆਦਾ ਵੇਖਣ ਆਉਂਦੇ ਨੇ।
ਆਹੋ, ਇੱਥੇ ਰਿਸ਼ਤੇ ਦੇਖਣ ਬਹੁਤ ਆਉਂਦੇ ਲੋਕੀ। ਇੱਕ ਦੱਸਦੇ ਆ ਤੁਹਾਨੂੰ ਕਿੱਸਾ, ਪਹਿਲਾਂ ਦਰਸ਼ਨ ਕਰ ਆਈਏ ਫਿਰ ਕਿੱਸਾ ਦੱਸਦੇ ਆ ਤੁਹਾਨੂੰ। ਯਾਰ ਆਹ ਚੀਜ਼ ਬੜੀ ਸੋਹਣੀ ਲੱਗਦੀ ਨਹੀਂ, ਕੂੜਾ ਐੜਾ ਜਿਹੜੀ ਆਹ ਵਧੀਆ ਜੀ ਹੈ, ਹਨਾ?
ਹੂੰ, ਜਦੋਂ ਨਹੀਂ ਆਉਂਦਾ ਭੁੱਲ ਗਏ ਨੇ।
ਹੋਣਾ ਚਾਹੀਦਾ ਹਰ ਜਗ੍ਹਾ, ਸਹੀ ਗੱਲ
ਸਹੀ ਗੱਲ।
ਆ। ਲੋ ਜੀ, ਫਾਟਕ ਲੱਗਿਆ ਨਹੀਂ ਹਲੇ।
Moga railway line.
Moga railway line, ਮੋਗੇ ਦਾ ਟਰੈਕ ਦੇਖ ਲਓ ਤੁਸੀਂ। ਹੈਂ, ਆਹ ਸਟੇਸ਼ਨ ਹੈ ਮੋਗੇ ਦਾ। ਆਹ ਉਹ ਲਿਖਿਆ ਹੈ ਨਾ Moga ਸਟੇਸ਼ਨ।
Railway station.
ਆਹੋ, ਰੇਲਵੇ ਸਟੇਸ਼ਨ।
Lottery ਪਾਣੀ ਇੱਕ ਕਰੋੜ ਦੀ।
ਇੱਕ ਕਰੋੜ ਦੀ
ਇੱਕ ਕਰੋੜ ਦੀ ਲਾਟਰੀ।
ਵਾਲਾ
ਕੀ ਪਤਾ ਨਿਕਲ
ਨਿਕਲਣੀ ਤਾਂ ਹੈ ਨਹੀਂ। ਇੱਧਰ ਹੋ ਜਾ।
ਹੋ ਸਕਦੀ ਹੈ, ਨਿਕਲ।
ਆਹ ਦੇਖ ਲਓ ਜੀ ਮੋਗੇ ਦਾ ਬਾਜ਼ਾਰ, ਬਹੁਤ ਜ਼ਿਆਦਾ ਸੌੜਾ। ਤੁਸੀਂ ਆਪੇ ਹਿਸਾਬ ਲਾ ਲਓ ਕਿੰਨੀ ਕੁ ਜਗ੍ਹਾ ਗੱਡੀ ਕੱਢਣ ਹੈਂ।
ਇਹ ਵੇਲਾ ਵਿਕਣ ਲੱਗ ਗਈ ਨਾ ਇਹ ਵੀ।
ਹਾਂ, ਮਹਾਰਾਜਾ ਦਲੀਪ ਸਿੰਘ, ਸਹੀ ਗੱਲ ਆ, ਬਾਜ਼ਾਰਾਂ 'ਚ ਵਿਕਣ ਲੱਗ ਗਈਆਂ।
ਵਿਕਣ ਲੱਗ ਗਿਆ ਬਾਜ਼ਾਰਾਂ 'ਚ। ਪਹਿਲਾਂ ਨਹੀਂ ਇੱਥੇ ਲੱਗਿਆ ਹੋਇਆ।
ਹਾਂ
A few moments later.
ਆ ਵੀ ਇੱਧਰ ਤੇ ਪਰਦੇਸੀ ਪਰਦੇਸੀ ਹੋਇਆ ਪਿਆ ਕੰਮ ਹੈ, ਪਰਦੇਸੀ ਪਰਦੇਸੀ। ਉੱਧਰ ਵੀ ਪਰਦੇਸੀ ਢਾਬਾ ਹੈ, ਇੱਧਰ ਵੀ ਪਰਦੇਸੀ ਢਾਬਾ। ਓਏ ਓਏ ਹੋਏ ਹੋਏ ਹੋਏ।
ਮੈਨੂੰ ਨੂਡਲਸ
ਲੈ ਵੀ ਹੁਣ ਅਸੀਂ ਚਾਹ ਪੀਣ ਆਏ ਸੀਗੇ ਤੇ ਰਾਹ ਦੇ ਵਿੱਚ ਹੈ ਨਾ ਵੀਡੀਓ ਬਣਾਈ ਨਹੀਂ, ਹੁਣ ਬਣਾ ਰਹੇ ਆ। ਚਾਹ ਪੀ ਲਈਏ ਆਪਾਂ ਪਹਿਲਾਂ।
ਹੂੰ।
ਹਾਂਜੀ, ਤੇ ਹੁਣ ਅਸੀਂ ਚੌਮਨ ਸ਼ੌਮਨ ਖਾ ਖੂ ਕੇ ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ। ਤੇ ਅੱਜ ਪੇਪਰ ਬਹੁਤ ਵਧੀਆ ਹੋਇਆ ਕਹਿੰਦੀ ਮਨਪ੍ਰੀਤ, ਤੇ ਬਾਕੀ ਰਿਜ਼ਲਟ ਹੀ ਦੱਸੇਗਾ ਇਹ ਕਿੰਨਾ ਕੁ ਵਧੀਆ ਹੋਇਆ, ਠੀਕ ਹੈ ਨਾ। ਤੇ ਬਾਕੀ ਗੱਲ ਏਦਾਂ ਵੀ ਉੱਥੇ ਅੱਜ ਬਹੁਤ ਜ਼ਿਆਦਾ ਥਕਾਵਟ ਹੋ ਗਈ, ਅਸੀਂ ਇੰਨਾ ਜ਼ਿਆਦਾ ਤੁਰੇ ਆ, ਮੈਂ ਕਹਿੰਦਾ ਜ਼ਿੰਦਗੀ 'ਚ ਨਹੀਂ ਇੰਨਾ ਤੁਰੇ ਜਿੰਨਾ ਅੱਜ ਸਾਨੂੰ ਤੁਰਨਾ ਪੈਗਾ। ਪੂਰਾ ਬਾਜ਼ਾਰ ਗਾਇਆ ਅਸੀਂ ਤੁਰ ਤੁਰ ਕੇ ਤੁਰ ਤੁਰ ਕੇ ਆਈ ਗਏ, ਗੱਡੀ ਲੰਘਣ ਦਾ ਰਾਹ ਹੀ ਨਹੀਂ ਸੀ ਹੈਗਾ, ਤਾਂ ਕਰਕੇ ਗੱਡੀ ਸਹੀ ਸਾਈਡ ਤੇ ਖੜਾਈ ਰੱਖੀ। ਤੇ ਹੈਂ ਸੈਰ ਹੋ ਗਈ, ਇੰਨੀ ਜ਼ਿਆਦਾ ਸੈਰ ਹੋਈ ਨਾ ਅੱਜ ਤੇ ਬੁਰਾ ਹਾਲ ਹੋ ਗਿਆ।
ਐਨੇ ਚ ਐਨੇ ਚ ਐਨੇ ਚੌੜੇ ਪੇਟ ਐਨੇ ਚੌੜੇ ਪੈਰ ਤੇ ਮੈਂ ਸਭ ਕੁਝ ਖਾ ਲਿਆ।
ਇਹ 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 ਬਸ ਬਸ ਬਸ।
ਆ ਨੰਨੂ ਨੇ ਖਾਧੇ ਨੇ ਹੁਣ ਚੌਮਨ।
ਤੇ ਮਨਪ੍ਰੀਤ ਨੂੰ ਵੀ ਸੈਰ ਕਰਾਈ ਅੱਜ ਜਾਂਦੇ ਆ, ਤੋਰ ਕੇ ਲੈ ਕੇ ਆਏ ਇੰਨੀ ਦੂਰ, ਪਰ ਪਤਾ ਹੀ ਲੱਗਿਆ ਨਾ, ਫਟਾਫਟ ਆ ਗਏ ਆਪਾਂ। ਤੇ ਬਾਕੀ ਹੁਣ ਇਹ ਆ ਵੀ ਘਰ ਜਾ ਰਹੇ ਹਾਂ ਹੁਣ, ਤੇ ਇਸ ਵਲੌਗ ਨੂੰ ਆਪਾਂ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਹੁਣ ਵਧੀਆ ਜੇ ਹੋਰ ਵਲੌਗ ਦੇ ਵਿੱਚ। ਹਾਂਜੀ, ਤੇ ਇਸ ਵਲੌਗ ਨੂੰ ਆਪਾਂ ਕਰਦੇ ਆ ਇੱਥੇ ਹੀ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਨਨੂ ਕਰ ਦਿਓ।
ਨੰਨੂ ਨੇ ਖਾਧੇ ਨੇ ਚੌਮਨ।
Like, share, subscribe.
ਹਾਂਜੀ, ਠੀਕ ਹੈ ਜੀ। ਤੇ ਇੱਧਰ ਵੀ ਹੁਣ ਸਤਿ ਸ੍ਰੀ ਅਕਾਲ ਬੁਲਾ ਦਿਓ ਫਿਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਹੁਤ ਵਧੀਆ ਸਫ਼ਰ ਰਿਹਾ ਅੱਜ, ਪੇਪਰ ਸਾਨੂੰ ਬਹੁਤ ਮਹਿੰਗਾ ਪੈ ਗਿਆ ਅੱਜ।
ਹਾਂ, ਥੱਕ ਗਿਆ ਨੰਨਾ ਵੀ ਵਿਚਾਰਾ।
ਉੱਪਰੋਂ ਦੀ ਥੱਕ ਗਏ, ਉੱਪਰੋਂ ਦੀ ਇੰਨਾ ਸਾਰਾ ਖਰਚਾ ਕਰ ਲਿਆ ਸੀ ਅੱਜ, ਮਹਿੰਗੇ ਮਹਿੰਗੇ ਖਾਣੇ ਖਾ ਲਏ ਅੱਜ, ਖਾਈ ਗਏ ਖਾਈ ਗਏ ਖਾਈ ਗਏ, ਹੁਣ ਵੀ ਖਾ ਖਾ ਕੇ ਤੇ ਹੁਣ ਘਰ ਵੜ ਰਹੇ ਆ ਤੇ ਪੇਪਰ 'ਚ ਪਤਾ ਨਹੀਂ ਪਾਸ ਹੋਣਾ ਕਿ ਨਹੀਂ।
ਚੀਜ਼ਾਂ ਖਾਂਦੇ ਰਹੇ ਨੇ ਬਸ। ਹੋਰ। ਸ਼ੁਭ ਸ਼ੁਭ ਬੋਲੋ ਯਾਰ, ਕੀ ਪਹਿਲਾਂ ਹੀ ਬੋਲੀ ਜਾਂਦੇ ਹੋ?
ਮੇਰੀ ਗੱਲ ਸੁਣ, ਅਸੀਂ ਮਹਿੰਗਾ ਖਾਣਾ
ਠੀਕ ਹੈ ਜੀ, ਚੱਲ ਪਾਸ ਹੋਏਗੀ।
ਹਾਂ।
ਨਹੀਂ ਖਾਧਾ, ਅਸੀਂ ਦਸ ਢਾਬੇ ਵੇਖ ਕੇ ਤੇ ਜਿੱਥੋਂ ਸਸਤਾ ਸੀ ਉੱਥੋਂ ਖਾਧਾ।
ਅੱਛਾ, ਮੰਮੀ ਕਹਿੰਦੀ ਦਸ ਢਾਬੇ ਵੇਖ ਕੇ ਜਿੱਥੋਂ ਸਸਤਾ ਸੀ ਉੱਥੋਂ ਖਾਧਾ। ਠੀਕ ਹੈ,
ਉਹ ਰੁਕੇ ਨਹੀਂ ਹੈਗੇ, ਮੈਂ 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 ਬ੍ਰੇਕ ਮਾਰੀ ਤਾਂ ਰੁਕੇ ਆ, ਤੇ ਮੈਂ ਰੁਕਣਾ ਨਹੀਂ ਸੀ ਹੈਗਾ।
ਆਹੋ। ਤੇ ਓਏ ਮੂੰਹ ਸਿੱਧਾ ਕਰ ਬਾਤ ਤੁਮੀ। ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਫਿਰ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਓ ਤੁਸੀਂ ਵੀ, ਸਤਿ ਸ੍ਰੀ ਅਕਾਲ ਬੁਲਾ ਦਿਓ ਇੱਕ ਵਾਰੀ।
Cassidy.
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਬਾਏ ਬਾਏ ਜੀ, ਮਿਲਦੇ ਆ ਨੈਕਸਟ ਵਲੌਗ 'ਚ, ਬਾਏ।